ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਚੌਥੀ, ਭਾਈ ਨੰਦ ਲਾਲ ਜੀ ਦਾ ਸਤਿਗੁਰੂ ਜੀ ਪਾਸ ਆਉਣਾ। ਭਾਈ ਨੰਦ ਲਾਲ ਜੀ ਪਹਿਲਾਂ ਮੁਅੱਜ਼ਮ ਕੋਲ ਰਹਿੰਦੇ ਸਨ, ਪਰ ਔਰੰਗਜ਼ੇਬ ਦੇ ਜ਼ੁਲਮ ਤੋਂ ਤੰਗ ਆ ਕੇ ਸਤਿਗੁਰੂ ਜੀ ਪਾਸ ਆ ਪੁੱਜੇ ਸਨ। ਪਰ ਅਨੰਦਪੁਰ ਦੀਆਂ ਲੜਾਈਆਂ ਸਮੇਂ ਅਨੰਦਪੁਰ ਤੋਂ ਚੱਲੇ ਸਨ ਤੇ ਮੁੜ ਮੁਅੱਜ਼ਮ ਕੋਲ ਜਾ ਰਹੇ ਸਨ। ਮੁਅੱਜ਼ਮ ਬਹੁਤ ਨੇਕ ਪੁਰਸ਼ ਸੀ ਤੇ ਰੱਬ ਦੇ ਭੈ ਵਾਲਾ ਸੀ। ਭਾਈ ਨੰਦ ਲਾਲ ਤੇ ਮੁਅੱਜ਼ਮ ਦੀ ਆਪਸ ਵਿੱਚ ਨਿੱਘੀ ਮਿੱਤਰਤਾ ਸੀ। ਮੁਅੱਜ਼ਮ ਦੀਆਂ ਫੌਜਾਂ ਰਾਜਪੂਤਾਨੇ ਪੁੱਜੀਆਂ ਤਾਂ ਭਾਈ ਨੰਦ ਲਾਲ ਜੀ ਨੂੰ ਸੂਹ ਮਿਲੀ ਕਿ ਉਸ ਦੇ ਮਾਲਕ ਸਤਿਗੁਰੂ ਜੀ ਬਗੌਰ ਹਨ। ਸਾਹਿਬਾਂ ਦੇ ਦਰਸ਼ਨ ਕਰਨ ਬਿਨਾਂ ਭਲਾ ਕਿਵੇਂ ਅੱਗੇ ਜਾਵੇ? ਉਸ ਮੁਅੱਜ਼ਮ ਨੂੰ ਜਾ ਬੇਨਤੀ ਕੀਤੀ। ਮੁਅੱਜ਼ਮ ਸਤਿਗੁਰੂ ਜੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਇਸ ਵਾਸਤੇ ਉਸਨੇ ਨੰਦ ਲਾਲ ਨੂੰ ਕਿਹਾ, "ਖੁਸ਼ੀ ਨਾਲ ਤੁਸੀਂ ਸਤਿਗੁਰੂ ਜੀ ਪਾਸ ਜਾਵੋ ਤੇ ਮੇਰੀ ਫਤਿਹ ਵਾਸਤੇ ਵੀ ਬੇਨਤੀ ਕਰਨੀ। ਮੈਂ ਉਹਨਾਂ ਦਾ ਸ਼ਰਧਾਲੂ ਬਣਿਆ ਰਹਾਂਗਾ। ਉਹ ਸਤਿਗੁਰੂ ਖੁਦਾ ਦੇ ਪ੍ਰੇਮੀ ਹਨ। ਉਹਨਾਂ ਦੀ ਬੇਨਤੀ ਅਰਦਾਸ ਕੀਤੀ ਐਵੇਂ ਨਹੀਂ ਜਾਂਦੀ। ਜ਼ਰੂਰ ਜਾਵੋ, ਨਜ਼ਰਾਨੇ ਵਾਸਤੇ ਮੋਹਰਾਂ ਲੈ ਜਾਓ।" ਇਉਂ ਸਲਾਹ ਕਰਕੇ ਤੇ ਬਹੁਤ ਸਾਰੀਆਂ ਉੱਤਮ ਵਸਤੂਆਂ ਤੇ ਮੋਹਰਾਂ ਲੈ ਕੇ ਭਾਈ ਨੰਦ ਲਾਲ ਜੀ ਬਗੌਰ ਨੂੰ ਤੁਰੇ। ਦੂਸਰੇ ਦਿਨ ਬਗੌਰ ਪੁੱਜੇ। ਸਤਿਗੁਰੂ ਜੀ ਦੇ ਦਰਸ਼ਨ ਕਰਕੇ ਉਹਨਾਂ ਦਾ ਲੂੰ ਲੂੰ ਖੁਸ਼ ਹੋ ਗਿਆ। ਪਿਆਰ ਨੇ ਮਨ ਵਿਆਕੁਲ ਕੀਤਾ। ਚਿਰਾਂ ਪਿੱਛੋਂ ਪਿਆਰੇ ਨਾਲ ਮੇਲ ਹੋਇਆ। ਉਸ ਵੇਲੇ ਜੀਭਾ ਮੱਲੋ ਮੱਲੀ ਉਸਤਤ ਕਰਨ ਲੱਗ ਪਈ ਅਤੇ ਰੂਹ ਨਾਲ ਆਪ ਮੁਹਾਰੀ ਗਾਉਣ ਲੱਗ ਪਈ। ਰਹਿ ਰਸਾਨੇ ਰਾਹੇ ਹੱਕ ਆਮਦ ਅਦਬ, ਹਮ ਬਦਿਲ ਯਾਦੇ ਖੁਦਾ ਓ ਹਮ ਬਲਬ। ਹਰ ਕੁਜਾ ਦੀਦੇਮ ਅਨਵਾਰੇ ਖੁਦਾ, ਬਸ ਕੇ ਅਜ਼ ਸੁਹਬਤ ਬਜ਼ੁਰਗਾਂ ਸ਼ੁਦ ਜਜ਼ਬ। ਚਸ਼ਮ ਮਾ ਗੈਰ ਅਜ਼ ਜਮਾਲ ਸ਼ ਵਾ ਨਸ਼ੁਦ, ਜ਼ਾਂ ਕੇ ਜੁਮਲੇ ਖਲਕ ਰਾ ਦੀਦੇਮ ਰੱਬ। ਖਾਕੇ ਕਦਮਸ਼ ਰੋਸ਼ਨੀਏ ਦਿਲ ਕੁਨਦ, ਗਰ ਤੁਰਾ ਬਾ ਸਾਲਕਾਂ ਬਾਸ਼ਦ ਨਸਬ। ਕੀਸਤ ਗੋਆ ਕੋ ਮੁਰਾਦੇ ਦਿਲ ਨਾ ਯਾਫਤ, ਹਰ ਕਸੇ ਬਾ ਨਫਸ ਖੁਦ ਕਰਦੈ ਗਜ਼ਬ। ਪੰਜਾਬੀ ਉਲੱਥਾ। ਮਹਿਬੂਬਾਂ ਦੇ ਕੂਚੇ ਅੰਦਰ ਨਾਲ ਗਰੀਬੀ ਜਾਈਦਾ। ਦਿਲ ਵਿੱਚ ਯਾਦ ਪਿਆ ਦੀ ਕਸੇ ਮੁਖ ਥੀਂ ਅਲਾਈਦਾ। ਜਿਸ ਵੱਲ ਨਜ਼ਰ ਤਿੱਤੇ ਵੱਲ ਸੱਜਣ ਆਪਣਾ ਨੂਰ ਦਿਖਾਈਦਾ। ਪਰ ਇਹ ਨੂਰੀ ਦਰਸ਼ਨ ਮਿਲ ਕੇ ਸਾਧ ਸੰਗਤ ਵਿੱਚ ਪਾਈਦਾ। ਨੇਤਰ ਬੰਦ ਨਾ ਖੁੱਲ੍ਹਦੇ ਮੂਲੋਂ ਬਾਝੋਂ ਦਰਦ ਪਿਆਰੇ ਦੇ। ਜਲ ਥਲ ਮਹੀਅਲ ਪੂਰ ਰਿਹਾ ਹੈ ਜਲਵਾ ਰੂਪ ਇਲਾਹੀ ਦਾ। ਚਰਨ ਧੂੜ ਨੈਣਾਂ ਦਾ ਸੁਪਨਾ ਚਾਨਣ ਦਿਲ ਵਿੱਚ ਕਰਦਾ ਏ। ਮੁਰਸ਼ਦ ਕਾਮਲ ਸਤਿਗੁਰ ਨਾਨਕ ਭਾਗ ਵੱਡੇ ਜੇ ਪਾਈਦਾ।
ਜਗ ਗੋਆ ਕਿਸ ਨੇ ਆਪਣੇ ਦਿਲ ਦੀ ਇੱਛ ਨਾ ਪਾਈ ਏ, ਨਾਲ ਵਿਕਾਰਾਂ ਜਿਸ ਨੇ ਸਨਮੁਖ ਬੱਧਾ ਲੱਕ ਲੜਾਈ ਦਾ। ਇਹ ਆਖ ਕੇ ਜ਼ੁਬਾਨ ਨਾ ਰੁਕੀ। ਮਨ ਮਸਤੀ ਵਿੱਚ ਆਇਆ ਹੋਇਆ ਪਿਆਰੇ ਦੇ ਸਨਮੁਖ ਗਾਈ ਗਿਆ। ਗਦਾਏ ਕੂਏ ਤੁਰਾ ਮੈਲ ਬਾਦਸ਼ਾਹੀ ਨੇਸਤ, ਹਵਾਏ ਸਲਤਨਤੋ ਜ਼ੌਕ ਕਜ਼ ਕੁਲਾਹੀ ਨੇਸਤ। ਹਰਾਂ ਕੇ ਮਮਲਕਤੇ ਦਿਲ ਗਰਿਫਤੋ ਸੁਲਤਾਂ ਸ਼ੁਦ, ਕਸੇ ਕੇ ਯਾਫਤ ਤੁਰਾ ਹਮਚ ਊ ਸਿਪਾਹੀ ਨੇਸਤ। ਗਦਾਏ ਕੂਏ ਤੋ ਬਾਦਸ਼ਾਹ ਹਰ ਦੋਸਤ ਰਾਸਤ, ਅਸੀਰ ਖਤੇ ਤੁਰਾ ਹਾਜਤੇ ਰਿਹਾਈ ਨੇਸਤ। ਕੁਦਾਮ ਦੀਦਾਹ ਕੇ ਦਰ ਵੈ ਸਵਾਏ ਨੂਰ ਤੋ ਨੇਸਤ, ਕੁਦਾਮ ਸੀਨੇ ਕੇ ਓ ਮਖਜ਼ਨੇ ਇਲਾਹੀ ਨੇਸਤ। ਫਿਦਾਏ ਓ ਸ਼ੋ ਉਜ਼ਰੇ ਮਖਾ ਐ ਗੋਆ, ਕੇ ਦਰ ਤਰੀਕੇ ਮਾ ਜਾਏ ਉਜ਼ਰ ਖਵਾਹੀ ਨੇਸਤ। ਪੰਜਾਬੀ ਉਲਥਾ। ਦਰਵਾਜ਼ੇ ਤੇਰੇ ਤੇ ਮੰਗਤੇ, ਲੋੜ ਨਾ ਰੱਖਦੇ ਸ਼ਾਹੀ ਦੀ। ਨਾ ਉਹ ਤਖਤ ਜੜਾਊ ਲੋਚਨ, ਤਾਜ ਨਾ ਟੋਪੀ ਪਾਈ ਦੀ। ਗੜ੍ਹ ਬੰਕਾ ਜਿਨ੍ਹਾਂ ਜਿੱਤ ਲੀਤਾ, ਬੈਠੇ ਤਖਤ ਮਦਾਮੀ ਨੇ। ਪਕੜ ਜਿਨ੍ਹਾਂ ਤੂੰ ਬੁੱਕਲ ਬੱਧਾ, ਰੀਸ ਨਾ ਉਸ ਸਿਪਾਹੀ ਦੀ। ਦੀਨ ਦੁਨੀ ਦੇ ਸਾਹਿਬ ਨੇ, ਜੋ ਦਰ ਤੇਰੇ ਤੇ ਮੰਗਤੇ ਸੀ। ਫਾਥੇ ਪ੍ਰੇਮ ਫਾਸ ਜੋ ਤੇਰੀ, ਹਾਜਤ ਨਹੀਂ ਰਿਹਾਈ ਦੀ। ਹਰ ਨੇਤਰ ਦਾ ਸੁਰਮਾ ਤੇਰਾ, ਨੂਰ ਪਿਆਰਾ ਦਿਸਦਾ ਏ। ਜੋ ਜੋ ਹਿਰਦਾ ਫੋਲ ਤਕਾਵਾਂ, ਬੈਠਕ ਆਪ ਇਲਾਹੀ ਦੀ। ਤਨ ਮਨ ਵਾਰ ਪ੍ਰੀਤਮ ਉਤੋਂ, ਮੁਕਤੀ ਗੋਪਾ ਭੂਲ ਨਹੀਂ। ਗੁਰਸਿੱਖੀ ਵਿੱਚ ਚੁੱਪ ਕਰ ਰਹਿਣਾ, ਰੀਤ ਨਰੋਈ ਪਾਈ ਦੀ। ਇਹ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਭਾਈ ਨੰਦ ਲਾਲ ਜੀ ਨੂੰ ਗਲ ਨਾਲ ਲਾ ਲਿਆ। ਸੁੱਖ ਸਾਂਦ ਪੁੱਛੀ, ਵਿਛੜੇ ਸਮੇਂ ਦੇ ਹਾਲ ਪੁੱਛੇ। ਅੰਤ ਵਿੱਚ ਸਾਰੀਆਂ ਘਟਨਾਵਾਂ ਦੱਸੀਆਂ ਕਿ ਕਿਵੇਂ ਅਨੰਦਪੁਰ ਦੇ ਛੱਡਣ ਪਿੱਛੋਂ ਸਾਹਿਬਾਂ ਨੂੰ ਜੀਵਨ ਘੋਲ ਕਰਨਾ ਪਿਆ। ਮੈਨੂੰ ਸ਼ਾਹਜ਼ਾਦਾ ਮੁਅੱਜ਼ਮ ਨੇ ਭੇਜਿਆ ਹੈ। ਉਸਨੇ ਬੇਨਤੀ ਕੀਤੀ ਹੈ ਕਿ ਉਸ ਨੂੰ ਬਾਦਸ਼ਾਹੀ ਪ੍ਰਾਪਤ ਹੋਵੇ ਅਤੇ ਵਾਹਿਗੁਰੂ ਅੱਗੇ ਅਰਦਾਸ ਕਰੋ। ਉਹ ਬਹੁਤ ਮਿੰਨਤਾਂ ਕਰਦੇ ਹਨ। ਉਹਨਾਂ ਦਾ ਵਿਚਾਰ ਹੈ ਲੜਾਈ ਲੜ ਕੇ ਰਾਜ ਪ੍ਰਾਪਤ ਕਰਨਾ। ਉਹਦੇ ਭਰਾ ਨੇ ਆਗਰਾ ਸੰਭਾਲ ਲਿਆ ਹੈ ਤੇ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ ਹੈ। ਇਹ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਔਰੰਗਜ਼ੇਬ ਮਰ ਗਿਆ। ਆਪਣੇ ਕੀਤੇ ਕਰਮਾਂ ਦਾ ਫਲ ਉਹ ਨਰਕਪੁਰੀ ਵਿੱਚ ਭੁਗਤ ਰਿਹਾ ਹੈ। ਮੁਅੱਜ਼ਮ ਚੰਗਾ ਬੇਟਾ ਹੈ। ਉਸਨੇ ਅਸਾਂ ਦੀ ਹਮਦਰਦੀ ਪ੍ਰਗਟ ਕੀਤੀ ਸੀ। ਚਾਹੁੰਦੇ ਹਾਂ ਕਿ ਉਹ ਬਾਦਸ਼ਾਹ ਬਣੇ। ਜੇ ਚੰਗਾ ਰਹੇਗਾ, ਪਰਜਾ ਨਾਲ ਪਿਆਰ ਕਰੇਗਾ, ਤਾਂ ਰਾਜ ਭੋਗ ਲਵੇਗਾ, ਨਹੀਂ ਤੇ ਤੁਰ ਜਾਵੇ। ਇਸ ਤਰ੍ਹਾਂ ਦਾਤੇ ਬਚਨ ਕਰ ਦਿੱਤਾ। ਗੱਲਬਾਤ ਹੁੰਦੀ ਰਹੀ। ਅਖੀਰ ਭਾਈ ਨੰਦ ਲਾਲ ਜੀ ਨੇ ਸਤਿਗੁਰੂ ਜੀ ਨੂੰ ਪੂਰੇ ਤੌਰ ਤੇ ਮਨਾ ਲਿਆ ਕਿ ਸਾਹਿਬ ਹਰ ਤਰ੍ਹਾਂ ਸ਼ਾਹਜ਼ਾਦਾ ਮੁਅੱਜ਼ਮ ਦੀ ਸਹਾਇਤਾ ਕਰਨਗੇ। ਸਾਹਿਬਾਂ ਨੇ ਹਾਂ ਕਰ ਦਿੱਤੀ ਤੇ ਆਪਣੇ ਸਿੱਖਾਂ ਨੂੰ ਕਹਿ ਦਿੱਤਾ ਕਿ ਉਹ ਮੁਅੱਜ਼ਮ ਦੀ ਸਹਾਇਤਾ ਕਰਨ। ਅਸਲ ਵਿੱਚ ਸਤਿਗੁਰੂ ਜੀ ਦੀ ਆਤਮਿਕ ਸਹਾਇਤਾ ਹੀ ਮੁਅੱਜ਼ਮ ਨੂੰ ਮਿਲ ਸਕਦੀ ਸੀ। ਸਤਿਗੁਰੂ ਜੀ ਦੇ ਸਿੱਖ ਤਾਂ ਪੰਜਾਬ ਵਿੱਚ ਸਨ ਤੇ ਲੜਾਈ ਆਗਰੇ ਹੋਣੀ ਸੀ। ਇਹ ਫੈਸਲਾ ਕਰਨ ਵਾਲੇ ਨਿਰਭੈਤਾ ਤੇ ਨਿਰਵੈਰਤਾ ਦੇ ਬਾਨੀ ਤੇ ਅਵਤਾਰੀ ਸਤਿਗੁਰੂ ਜੀ ਨੇ ਰਤਾ ਵਿਚਾਰ ਨਹੀਂ ਕੀਤਾ ਕਿ ਮੁਅੱਜ਼ਮ ਦੇ ਬਾਪ ਅਤੇ ਮੁਗਲ ਹਕੂਮਤ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਹੈ। ਸਾਹਿਬ ਮੁਸਲਮਾਨ ਜਾਤ ਦੇ ਦੁਸ਼ਮਣ ਨਹੀਂ ਸਨ, ਉਹ ਤਾਂ ਜ਼ੁਲਮ ਦੇ ਤੇ ਜ਼ੁਲਮ ਕਰਨ ਵਾਲੇ ਦੇ ਵੈਰੀ ਸਨ। ਭਾਈ ਨੰਦ ਲਾਲ ਜੀ ਦਾ ਲੂੰ ਲੂੰ ਖੁਸ਼ ਹੋ ਗਿਆ। ਉਹ ਪ੍ਰਸੰਨਤਾ ਨਾਲ ਉਛਲਦੇ ਹੋਏ ਸਤਿਗੁਰੂ ਜੀ ਦੇ ਗੁਣ ਗਾਉਂਦੇ ਰਹੇ। ਰੱਜ ਕੇ ਦਰਸ਼ਨ ਕਰਕੇ ਵਾਪਸ ਮੁੜੇ। ਵਾਪਸ ਮੁੜ ਕੇ ਉਹਨਾਂ ਨੇ ਸ਼ਾਹਜ਼ਾਦਾ ਮੁਅੱਜ਼ਮ ਨੂੰ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਗਟ ਕਰ ਦਿੱਤੀਆਂ। ਮੁਅੱਜ਼ਮ ਸਾਧੂ ਫਕੀਰਾਂ ਤੇ ਸਤਿਗੁਰਾਂ ਦੇ ਸ਼ਬਦਾਂ ਉੱਤੇ ਭਰੋਸਾ ਕਰਿਆ ਕਰਦਾ ਸੀ। ਉਸਨੇ ਜਦੋਂ ਸੁਣਿਆ ਕਿ ਉਸ ਦੀ ਫਤਿਹ ਦਾ ਬਚਨ ਹੋ ਗਿਆ ਹੈ, ਤਾਂ ਉਸ ਦਾ ਹੌਸਲਾ ਕਈ ਗੁਣਾ ਵੱਧ ਗਿਆ। ਉਹ ਜ਼ੋਰ ਸ਼ੋਰ ਨਾਲ ਲੜਾਈ ਕਰਨ ਦਾ ਯਤਨ ਕਰਨ ਲੱਗਾ। ਉਸ ਵੇਲੇ ਉਹ ਮਥੁਰਾ ਦੇ ਮੁਕਾਮ ਤੇ ਸੀ ਤੇ ਆਗਰੇ ਉੱਤੇ ਚੜ੍ਹਾਈ ਕਰਨੀ ਸੀ। ਗਿਆਨੀ ਗਿਆਨ ਸਿੰਘ ਜੀ ਦਾ ਇਹ ਵਿਚਾਰ ਹੈ ਕਿ ਸਤਿਗੁਰੂ ਜੀ ਨੇ ਧਰਮ ਸਿੰਘ ਦੀ ਜਥੇਬੰਦੀ ਹੇਠਾਂ 25 ਸਿੰਘ ਵੀ ਭਾਈ ਨੰਦ ਲਾਲ ਦੇ ਨਾਲ ਤੋਰੇ। ਉਹਨਾਂ ਸਿੰਘਾਂ ਨੇ ਵੀ ਬਹਾਦਰ ਸ਼ਾਹ ਨੂੰ ਬਹੁਤ ਹੌਸਲਾ ਦਿੱਤਾ। ਉਹਨਾਂ ਨੇ ਕਿਹਾ, ਆਪ ਲੜਾਈ ਲੜੀਏ, ਸਤਿਗੁਰੂ ਜੀ ਦੇ ਬਚਨ ਜ਼ਰੂਰ ਪੂਰੇ ਹੋਣਗੇ। ਆਪ ਦਿੱਲੀ ਦੇ ਬਾਦਸ਼ਾਹ ਬਣੋਗੇ। ਜੇ ਨੇਕੀ ਦਾ ਰਾਜ ਕਰੋਗੇ ਤਾਂ ਲੰਮੀ ਉਮਰ ਹੋਵੇਗੀ। ਵਾਹਿਗੁਰੂ ਉੱਤੇ ਭਰੋਸਾ ਰੱਖੋ, ਉਹ ਜੋ ਕੁਝ ਕਰਦਾ ਹੈ ਸੋ ਠੀਕ ਕਰਦਾ ਹੈ। ਮੁਅੱਜ਼ਮ ਦੀਆਂ ਫੌਜਾਂ ਨੇ ਮਥੁਰਾ ਤੋਂ ਅੱਗੇ ਕੂਚ ਕੀਤਾ। ਮਾਰੂ ਵੱਜਿਆ, ਜਵਾਨਾਂ ਵਿੱਚ ਜੋਸ਼ ਆਇਆ। ਉਹਨਾਂ ਨੇ ਹੱਲਾਸ਼ੇਰੀਆਂ ਨਾਲ ਉੱਚੀਆਂ ਨੀਵੀਆਂ ਥਾਵਾਂ, ਨਦੀਆਂ, ਨਾਲੇ, ਲੰਮੇ ਪੰਧ ਨੂੰ ਪਾਰ ਕਰਨਾ ਆਰੰਭਿਆ। ਆਖਰ ਚੰਬਲ ਨਦੀ ਪਾਰ ਹੋ ਗਿਆ। ਮੋਰਚੇ ਪੁੱਟੇ ਗਏ, ਤੋਪਾਂ ਬੀੜ ਦਿੱਤੀਆਂ ਗਈਆਂ। ਆਜ਼ਮ ਸ਼ਾਹ, ਜਿਹੜਾ ਆਗਰੇ ਵਿੱਚ ਹਿੰਦੁਸਤਾਨ ਦਾ ਬਾਦਸ਼ਾਹ ਬਣ ਕੇ ਬੈਠਾ ਸੀ, ਉਸ ਨੂੰ ਜਦੋਂ ਪਤਾ ਲੱਗਾ ਕਿ ਉਸ ਦਾ ਭਰਾ ਫੌਜ ਨਾਲ ਚੜ੍ਹਾਈ ਕਰਕੇ ਆ ਪੁੱਜਾ ਹੈ, ਤਾਂ ਉਸਨੇ ਫੌਰਨ ਆਪਣੀ ਫੌਜ ਨੂੰ ਮਾਰਚ ਕਰਨ ਦਾ ਹੁਕਮ ਦੇ ਦਿੱਤਾ। ਇੱਕ ਪਲ ਵੀ ਉਸ ਵਾਸਤੇ ਰੁਕਣਾ ਔਖਾ ਸੀ। ਉਹਦੇ ਵਾਸਤੇ ਜੀਵਨ ਮੌਤ ਦਾ ਸਵਾਲ ਸੀ। ਭਰਾ ਦੀ ਮੌਤ ਸੁਣ ਕੇ ਉਹ ਪ੍ਰਸੰਨ ਹੋਣਾ ਚਾਹੁੰਦਾ ਸੀ। ਆਹ, ਕਿੰਨੀ ਚੰਦਰੀ ਬਾਦਸ਼ਾਹੀ ਹੈ, ਜਿਹੜੀ ਵੀਰਾਂ, ਬਾਪ ਤੇ ਭੈਣਾਂ ਨੂੰ ਮਾਰਨ ਲੱਗਿਆਂ ਅੱਥਰੂ ਨਹੀਂ ਕੇਰਦੀ। ਸ਼ਾਹਜਹਾਂ ਨੇ ਭਰਾਵਾਂ ਦਾ ਖੂਨ ਕੀਤਾ, ਉਸ ਦੇ ਪੁੱਤਰ ਔਰੰਗਜ਼ੇਬ ਨੇ ਭਰਾ ਮਾਰੇ ਤੇ ਹੁਣ ਔਰੰਗਜ਼ੇਬ ਦੇ ਪੁੱਤਰ ਲੜਨ ਲੱਗੇ। ਵਾਹ, ਕੈਸੀ ਬਾਦਸ਼ਾਹੀ ਦੀ ਭੁੱਖ ਹੈ! ਵੀਰਾਂ ਦਾ ਲਹੂ ਪੀ ਕੇ ਤ੍ਰਿਪਤ ਹੁੰਦੀ ਹੈ। ਹਜ਼ਾਰਾਂ ਹੋਰ ਮਰ ਜਾਣੇ ਹਨ, ਫਿਰ ਵੀ ਇਹਨਾਂ ਨੇ ਰੱਜਣਾ ਨਹੀਂ। ਚੰਦਰੀ, ਚੰਡਾਲ। ਦੋਵੇਂ ਦਲ ਇਕੱਠੇ ਹੋ ਗਏ। ਤੋਪਾਂ ਦੇ ਮੂੰਹ ਖੋਲ੍ਹ ਦਿੱਤੇ ਗਏ। ਅੱਗ ਵਰਸਣ ਲੱਗੀ। ਗੋਲੀਆਂ ਦੀ ਕੜ-ਕੜ ਜਵਾਨਾਂ ਨੂੰ ਧਰਤੀ ਉੱਤੇ ਲਿਟਾਈ ਜਾਣ ਲੱਗੀ। ਹਰ ਪਾਸੇ ਜੀਵਨ ਨਹੀਂ।
ਸਗੋਂ ਮੌਤ, ਮੌਤ ਦਾ ਬੋਲਬਾਲਾ ਹੋ ਗਿਆ। ਸਾਰੇ ਖੁੱਲ੍ਹੇ ਮੈਦਾਨ ਵਿੱਚ ਸਵੇਰ ਤੋਂ ਸ਼ਾਮ ਤੱਕ ਲੜਾਈ ਹੁੰਦੀ ਰਹੀ। ਮੌਜ ਖਾਨਾ ਜਿੱਤਿਆ, ਉਹਦੇ ਆਦਮੀ, ਘੋੜੇ ਤੇ ਹਥਿਆਰ ਨਸ਼ਟ ਹੁੰਦੇ ਗਏ। ਉਹ ਕੁਝ ਘਬਰਾਇਆ। ਘਬਰਾਉਣ ਦੇ ਨਾਲ ਉਹ ਹੈਰਾਨ ਵੀ ਸੀ, ਪਰ ਖੁਦਾਈ ਲੀਲਾ ਨੂੰ ਕੋਈ ਨਹੀਂ ਜਾਣਦਾ। ਜਦ ਸੂਰਜ ਡੁੱਬਣ ਲੱਗਾ ਤਾਂ ਆਜ਼ਮ ਸ਼ਾਹ ਮਾਰਿਆ ਗਿਆ। ਕਿਸੇ ਗੱਭਰੂ ਦਾ ਤੀਰ ਉਸ ਦੀ ਛਾਤੀ ਵਿੱਚ ਜਾ ਵੱਜਾ। ਉਹ ਹਾਥੀ ਦੇ ਹੁੱਤੇ ਵਿੱਚੋਂ ਬਾਹਰ ਆ ਪਿਆ। ਉਸ ਦੀ ਇਹ ਦਸ਼ਾ ਦੇਖ ਕੇ ਉਸ ਦੇ ਸਾਰੇ ਸਾਥੀ ਦਿਲ ਤੋੜ ਬੈਠੇ। ਜਿੱਧਰ ਮੂੰਹ ਸੀ, ਉੱਧਰ ਹੀ ਨੱਠ ਉੱਠੇ। ਲੜਾਈ ਜਿੱਤਣ ਦੀ ਥਾਂ ਜਾਨ ਬਚਾਉਣ ਦਾ ਖਿਆਲ ਕਰਨ ਲੱਗੇ। ਮੁਅੱਜ਼ਮ ਜਿੱਤ ਗਿਆ। ਫਤਿਹ ਦੇ ਨਗਾਰੇ ਵਜਾਉਂਦਾ ਹੋਇਆ ਆਗਰਾ ਸ਼ਹਿਰ ਦੇ ਇਤਿਹਾਸਕ ਕਿਲ੍ਹੇ ਵਿੱਚ ਦਾਖਲ ਹੋਇਆ। ਉਸਨੇ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ ਤੇ ਮੁਅੱਜ਼ਮ ਦੀ ਥਾਂ ਆਪਣਾ ਨਾਮ ਬਹਾਦਰ ਸ਼ਾਹ ਰੱਖ ਲਿਆ। ਬਹਾਦਰ ਸ਼ਾਹ ਦੇ ਨਾਮ ਹੇਠਾਂ ਰਾਜ ਕਰਨ ਲੱਗਾ। ਉਸਦੇ ਬਾਦਸ਼ਾਹ ਬਣਨ ਉੱਤੇ ਉਸਦੇ ਸਾਥੀਆਂ ਨੇ ਬਹੁਤ ਖੁਸ਼ੀ ਮਨਾਈ। ਭਾਈ ਨੰਦ ਲਾਲ ਜੀ ਮੁੜ ਸਤਿਗੁਰੂ ਜੀ ਦੇ ਪਾਸ ਆਏ ਤੇ ਬੇਨਤੀ ਕੀਤੀ ਕਿ ਬਹਾਦਰ ਸ਼ਾਹ ਸਤਿਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ, ਇਸ ਵਾਸਤੇ ਸਾਹਿਬ ਜ਼ਰੂਰ ਆਗਰੇ ਵੱਲ ਤਸ਼ਰੀਫ ਲੈ ਚੱਲਣ। ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਬਹੁਤ ਚੰਗਾ ਹੋਇਆ ਜੋ ਮੁਅੱਜ਼ਮ ਜਿੱਤ ਗਿਆ ਹੈ ਤੇ ਬਹਾਦਰ ਸ਼ਾਹ ਦੇ ਨਾਮ ਨਾਲ ਰਾਜ ਕਰਨ ਲੱਗ ਪਿਆ ਹੈ। ਇਸ ਨਾਲੋਂ ਹੋਰ ਚੰਗੀ ਗੱਲ ਕੀ ਹੋ ਸਕਦੀ ਹੈ? ਦੂਸਰਾ ਰਿਹਾ ਅਸਾਂ ਦੇ ਜਾਣ ਦਾ, ਅਸਾਂ ਨੂੰ ਸਮਾਂ ਤਾਂ ਦੱਖਣ ਨੂੰ ਜਾਣ ਵਾਸਤੇ ਪ੍ਰੇਰਿਆ ਹੈ, ਪਰ ਚਲੋ ਆਗਰੇ ਤੋਂ ਹੋ ਕੇ ਅੱਗੇ ਚਲੇ ਜਾਵਾਂਗੇ। ਕਈ ਰੂਹਾਂ ਆਗਰੇ ਵੱਲ ਵੀ ਦੁਖੀ ਹਨ, ਉਹਨਾਂ ਦਾ ਦੁੱਖ ਨਿਵਰਤ ਕਰਨਾ ਜ਼ਰੂਰੀ ਹੈ। ਅਸੀਂ ਕੱਲ੍ਹ ਹੀ ਤਿਆਰੀ ਕਰਾਂਗੇ ਤੇ ਹੌਲੀ ਹੌਲੀ ਆਵਾਂਗੇ, ਤੁਸੀਂ ਚੱਲੋ। ਇਸ ਤਰ੍ਹਾਂ ਸਤਿਗੁਰੂ ਜੀ ਪਾਸੋਂ ਬਚਨ ਲੈ ਕੇ ਭਾਈ ਨੰਦ ਲਾਲ ਤਾਂ ਆਗਰੇ ਨੂੰ ਮੁੜ ਗਿਆ ਤੇ ਸਾਹਿਬਾਂ ਨੇ ਬਗੌਰ ਤੋਂ ਚੱਲਣ ਦਾ ਹੁਕਮ ਦਿੱਤਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।